ਲਓ ਜੀ, ਜਿਨ੍ਹਾਂ ਜਿਨ੍ਹਾਂ ਨੇ australia ਜਾਣਾ, ਪੈਨ ਕਾਪੀ ਚੱਕ ਲਓ, ਨੋਟ ਕਰ ਲਓ, ਕਿਉਂਕਿ ਮੈਂ ਦਾਅਵੇ ਨਾਲ ਕਹਿਣਾ ਇੱਥੇ ਪਹੁੰਚ ਕੇ ਤੁਹਾਨੂੰ australia ਬਾਰੇ ਜਿੰਨੀਆਂ ਵੀ ਕਨਫਿਊਜ਼ਨ ਨੇ ਤੁਹਾਡੀਆਂ ਦੂਰ ਹੋ ਸਕਦੀਆਂ। ਅਠਾਈ ਜੁਲਾਈ ਨੂੰ ਅੰਮ੍ਰਿਤਸਰ, ਉਨੱਤੀ ਜੁਲਾਈ ਨੂੰ ਜਲੰਧਰ ਔਰ ਜਿਹੜਾ ਤੀਹ ਜੁਲਾਈ ਹੈ ਉਸ ਨੂੰ ਚੰਡੀਗੜ੍ਹ, ਇਕੱਤੀ ਜੁਲਾਈ ਨੂੰ ਭੇਵਾ ਹਰਿਆਣਾ, ਯਾਨੀ ਕਿ ਚਾਰ ਸੈਮੀਨਾਰ ਕੀਤੇ ਜਾ ਰਹੇ ਨੇ ਓਮ ਗਲੋਬਲ ਦੇ। ਵੈਸੇ ਤਾਂ ਆਫਿਸ ਜਿਹੜੇ ਹੈਗੇ ਆ ਹਰ ਸ਼ਹਿਰ ਦੇ ਵਿੱਚ ਅਵੇਲੇਬਲ ਨੇ, ਪਰ ਇਹਨਾਂ ਦਿਨਾਂ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈ ਕਿ australia ਦੇ ਮਾਰਾ ਏਜੰਟ ਜਿਹੜੇ ਸੁਮਿਤ ਖੰਨਾ ਜੀ ਨੇ, ਉਹ ਖਾਸ ਤੌਰ ਤੇ ਇੰਡੀਆ ਆ ਰਹੇ ਨੇ ਔਰ ਉਹਨਾਂ ਦੀ ਫੇਰੀ ਦੌਰਾਨ ਓਮ ਗਲੋਬਲ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਟੂਡੈਂਟ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਡਾਇਰੈਕਟਲੀ ਜਿਹੜਾ ਹੈ ਉਹਨਾਂ ਦੇ ਨਾਲ ਮਿਲਾਇਆ ਜਾਵੇ। ਤੇ ਇਹ ਫਿਰ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਆ ਕਿ ਅਠਾਈ ਜੁਲਾਈ ਨੂੰ ਅੰਮ੍ਰਿਤਸਰ, ਉਨੱਤੀ ਜੁਲਾਈ ਨੂੰ ਜਲੰਧਰ ਔਰ ਜਿਹੜਾ ਤੀਹ ਜੁਲਾਈ ਹੈ ਉਸ ਨੂੰ ਚੰਡੀਗੜ੍ਹ, ਇਕੱਤੀ ਜੁਲਾਈ ਨੂੰ ਭੇਵਾ ਹਰਿਆਣਾ, ਜਾਂ ਹੋਰ ਵੀ ਕਿਸੇ ਸਟੇਟ ਤੋਂ ਬੱਚੇ ਆਉਣਾ ਚਾਹੁੰਦੇ ਨੇ ਤਾਂ ਉੱਥੇ ਆ ਕੇ ਮਿਲ ਸਕਦੇ ਆ। ਨੰਬਰ ਸਕਰੀਨ ਤੇ ਫਲੈਸ਼ ਕਰ ਰਹੇ ਆ, ਅਪਾਇੰਟਮੈਂਟ ਲੈ ਲਿਓ।
ਡੇਟਾਂ ਹੈਗੀਆਂ ਜੁਲਾਈ ਦੀਆਂ। ਤੁਸੀਂ ਚਾਰ ਦਿਨ, ਅਗਰ ਤੁਸੀਂ ਅੰਮ੍ਰਿਤਸਰ ਮਿਸ ਕਰਤਾ ਤੁਸੀਂ ਜਲੰਧਰ ਵੀ ਪਹੁੰਚ ਸਕਦੇ ਹੋ, ਜਲੰਧਰ ਮਿਸ ਕਰਤਾ ਤੁਸੀਂ ਚੰਡੀਗੜ੍ਹ ਵੀ ਪਹੁੰਚ ਸਕਦੇ ਹੋ, ਜੇ ਚੰਡੀਗੜ੍ਹ ਮਿਸ ਕਰਤਾ ਤੁਸੀਂ ਭੇਵਾ ਵੀ ਪਹੁੰਚ ਸਕਦੇ ਹੋ। ਜੇ ਪਰ ਜੇ ਤੁਸੀਂ ਭੇਵਾ ਮਿਸ ਕਰਤਾ ਤਾਂ ਤੁਹਾਨੂੰ australia ਜਾ ਕੇ ਮਿਸਟਰ ਸੁਮਿਤ ਖੰਨਾ ਨੂੰ ਮਿਲਣਾ ਪੈਣਾ।